ਕਰਦੀਆਂ ਕੀ?
ਲਓ ਜੀ, ਧਰਨਾ ਚਾਲੂ ਹੈ ਜੀ ਪਿੰਡ ਰੁਕਣੇ। ਸਾਬਕਾ ਮੰਤਰੀ, ਕੈਬਨਿਟ ਮੰਤਰੀ ਸਰਾਰੀ ਸਾਹਿਬ ਦੇ ਬੂਹੇ ਦੇ ਅੱਗੇ।
ਮਾਨ ਸਰਕਾਰ ਮੁਰਦਾਬਾਦ! ਝੰਡੇ ਉੱਪਰ ਕਰੋ, ਝੰਡੇ ਉੱਪਰ ਕਰੋ ਜਥੇਬੰਦੀਆਂ। ਮਾਨ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਦੀ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ। ਸਰਦਾਰ ਗੁਰਬਖਸ਼ ਸਿੰਘ ਜੀ ਆ ਜਾਓ, ਫੋਟੋ ਲਾਈ ਇੱਕ ਮੁੰਡਾ ਫੜ ਕੇ।
ਪ੍ਰਧਾਨ ਸਾਹਿਬ। ਲਓ ਜੀ, ਹੁਣ ਸਰਦਾਰ ਗੁਰਬਖਸ਼ ਸਿੰਘ ਜੀ ਪ੍ਰਧਾਨ ਸਾਹਿਬ ਤੇ ਉਹਨਾਂ ਵਿਚਾਰ ਸੁਣੋ ਤੁਸੀਂ, ਬਹੁਤ ਵਧੀਆ ਵਿਚਾਰ ਦਿੰਦੇ ਜੀ।
ਕਿਸਾਨ ਮਜ਼ਦੂਰ ਨੌਜਵਾਨ, ਸਾਡੇ ਬਜ਼ੁਰਗ ਸਾਹਿਬਾਨ, ਜੋ ਕਿ ਅੱਜ ਤੁਸੀਂ ਸਰਦਾਰ ਫੌਜਾ ਸਿੰਘ ਸਰਾਰੀ ਦੀ ਕੋਠੀ ਨੂੰ ਘੇਰ ਕੇ ਬੈਠੇ ਹੋ, ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਕਈ ਵਾਰ ਅਸੀਂ ਜ਼ਰੂਰੀ ਇੱਕ ਬੇਨਤੀ ਕਰੀਦਾ ਕਿ ਭਾਈ ਕੋਈ ਵੀ ਸਟੇਜ ਤੋਂ ਬੁਲਾਰਾ ਬੋਲਦਾ ਹੈ, ਉਹਦੀ ਇੱਕ ਗੱਲ ਤੁਸੀਂ ਬਿਲਕੁਲ ਧਿਆਨ ਨਾਲ ਸੁਣੀ ਕਰੋ, ਕਿਉਂਕਿ ਜਦੋਂ ਬੁਲਾਰਾ ਬੋਲਦਾ ਹੈ, ਤੁਸੀਂ ਇੱਕੋ ਗੱਲ ਹੀ ਆਪ ਚ ਆਪਦੀ ਇੱਕ ਦੂਜੇ ਨਾਲ ਘੁਸਰ ਮੁਸਰ ਘੁਸਰ ਮੁਸਰ ਕਰਨ ਲੱਗ ਜਾਂਦੇ ਜੇ। ਨਾ ਤਾਂ ਬੁਲਾਰਾ ਜਿਹੜਾ ਬੋਲਦਾ ਹੈ, ਉਹਦਾ ਤੁਹਾਡੇ ਮਨੇ ਧਿਆਨ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹਦੀ ਗੱਲ ਉਖੜ ਜਾਂਦੀ ਹੈ। ਇਹ ਸਾਰੀਆਂ ਬੇਨਤੀਆਂ ਤੁਹਾਨੂੰ ਇਸ ਵਾਸਤੇ ਨੇ ਵੀ ਕਿਸੇ ਦਾ ਫੋਨ ਵੀ ਆਉਂਦਾ, ਇੰਨਾ ਐਮਰਜੈਂਸੀ ਕੋਈ ਫੋਨ ਨਹੀਂ ਹੁੰਦਾ ਜਿਹੜਾ ਕਿ ਆਪਾਂ ਚੱਕ ਕੇ ਜਲਦੀ ਜਲਦੀ ਉਹਦੇ ਨਾਲ ਗੱਲ ਕਰਨ ਲੱਗ ਜਾਈਦਾ। ਇਸ ਕਰਕੇ ਜਿਹੜੀ ਤੁਸੀਂ ਇੱਥੋਂ ਸਟੇਜ ਤੋਂ ਗੱਲ ਸੁਣਦੇ ਜੇ, ਉਹ ਤੁਹਾਡੇ ਤਕਰੀਬਨ 105% ਕੰਮ ਦੀ ਹੁੰਦੀ ਹੈ। ਇਸ ਵਾਸਤੇ ਤੁਹਾਨੂੰ ਬੁਲਾਰੇ ਦੀ ਹਰੇਕ ਗੱਲ ਜਿਹੜੀ ਸੁਚੱਜੇ ਢੰਗ ਨਾਲ ਤੇ ਵਧੀਆ ਤਰੀਕੇ ਨਾਲ ਸੁਣ ਕੇ ਤੇ ਆਪ ਦੇ ਵਿੱਚ ਸ਼ੇਅਰ ਕਰਨੀ ਚਾਹੀਦੀ ਹੈ। ਜਦੋਂ ਤੁਸੀਂ ਪਿੰਡਾਂ ਵਿੱਚ ਮੀਟਿੰਗਾਂ ਲਾਉਂਦੇ ਹੋ ਜਾਂ ਤੁਸੀਂ ਆਪ ਦੇ ਵਿੱਚ ਕੋਈ ਵੀ ਮੀਟਿੰਗ ਕਰਦੇ ਹੋ ਜਾਂ ਕੋਈ ਵੀ ਡਿਸਕਸ ਕਰਦੇ ਹੋ ਨਾ, ਉਦੋਂ ਇਹ ਤੁਹਾਨੂੰ ਗੱਲਾਂ ਕੰਮ ਦਿੰਦੀਆਂ ਨੇ। ਇਸ ਵਾਸਤੇ ਜੋ ਕਿ ਬੁਲਾਰੇ ਤੇ ਪੂਰਾ ਅੱਧਾ ਪੌਣਾ ਘੰਟਾ ਲਾਇਆ ਹੈ, ਤੇ ਮੈਨੂੰ ਐਂ ਲੱਗਦਾ ਹੈ ਵੀ ਅਸੀਂ ਰੋਕੀ ਵੀ ਗਏ ਹਾਂ ਵੀ ਭਾਈ ਚੁੱਪ ਕਰ ਜਾਓ, ਚੁੱਪ ਕਰ ਜਾਓ, ਪਰ ਉਸ ਦੀ ਗੱਲ ਦਾ ਤੁਸੀਂ ਧਿਆਨ ਜਮਾਂ ਨਹੀਂ ਦਿੱਤਾ। ਇਸ ਵਾਸਤੇ ਫਿਰ ਦੁਬਾਰਾ ਬੇਨਤੀ ਹੈ ਤੁਹਾਨੂੰ, ਭਾਈ ਜਿਹੜੇ ਸੜਕ ਤੇ ਖੜੇ ਆ, ਇੱਧਰ ਆ ਜਾਓ। ਸੜਕ ਤੇ ਖੜੇ ਆ, ਇੱਧਰ ਆ ਜਾਓ, ਕਿਉਂਕਿ ਸੰਤ ਸਾਹਿਬ ਲੰਘ ਰਹੇ ਨੇ, ਕਿਸੇ ਦਾ ਕੋਈ ਫੋਨ ਦੇ ਵਿੱਚ ਧਿਆਨ ਹੋ ਸਕਦਾ ਹੈ, ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗ ਜਾਵੇ, ਕਿਉਂਕਿ ਆਪਾਂ ਹੈਗੇ ਨੇ 2 ਘੰਟੇ, 2 ਘੰਟੇ ਜੇ ਆਪਾਂ ਆਰਾਮ ਨਾਲ ਨਹੀਂ ਬਹਿ ਸਕਦੇ ਤੇ ਗੱਲ ਮਾੜੀ ਹੈ। ਇਸ ਵਾਸਤੇ ਬੇਨਤੀ ਹੈ ਕਿ ਭਾਈ ਸੜਕ ਤੋਂ ਇੱਧਰ ਆ ਕੇ ਤੇ ਇਹ ਪੰਡਾਲ ਦੇ ਵਿੱਚ ਆ ਕੇ ਸਜੋ। ਉਸ ਤੋਂ ਬਾਅਦ ਕਹਾਣੀ ਇਹ ਸੀ ਕਿ ਜੋ ਆਪਣੇ ਨਾਲ 19 ਤਰੀਕ ਨੂੰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਜ਼ਬਰ ਕੀਤਾ। ਪਹਿਲਾਂ ਕੀ ਕੀਤਾ ਉਹਨਾਂ? ਦੋ ਤਿੰਨ ਮੀਟਿੰਗਾਂ ਰੱਖ ਕੇ ਵਾਅਦੇ ਕੀਤੇ। ਉਸ ਤੋਂ ਬਾਅਦ 19 ਤਰੀਕ ਨੂੰ ਜਿਹੜੀ ਕਿ ਆਪਣੀ ਕੇਂਦਰ ਦੇ ਮੰਤਰੀਆਂ ਨਾਲ ਮੀਟਿੰਗ ਸੀ, ਉਸ ਮੀਟਿੰਗ ਦੇ ਵਿੱਚ ਇਹਨਾਂ ਟਾਈਮ ਲਿਆ ਸੀ। ਅੱਗੇ ਸ਼ਾਮ ਨੂੰ ਮੀਟਿੰਗ ਕਰਦੇ ਸੀ, ਕਿਉਂਕਿ ਉਹਨਾਂ ਸਵੇਰੇ 9 ਵਜੇ ਦੀ ਮੀਟਿੰਗ ਦਾ ਜਿਹੜਾ ਕਿ ਸੱਦਾ ਦੇ ਦਿੱਤਾ। ਉਦੋਂ ਹੀ ਆਪਣੇ ਆਗੂ ਸਾਹਿਬਾਨ ਸ਼ੰਭੂ ਬਾਰਡਰ ਤੋਂ ਲਾਈਵ ਹੋ ਕੇ ਉਹਨਾਂ ਗੱਲ ਕੀਤੀ ਕਿ ਅਸੀਂ ਹੁਣ 9 ਵਜੇ ਅੱਜ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਨਾਲ ਮੀਟਿੰਗ ਹੈ ਤੇ ਅਸੀਂ ਉੱਥੇ ਜਾ ਰਹੇ ਹਾਂ। ਪਰ ਇਹੋ ਜਿਹੀ ਕਹਾਣੀ ਸੀ ਕਿ ਭਗਵੰਤ ਮਾਨ ਤੇ ਅਮਿਤ ਸ਼ਾਹ ਸੀ ਜਿਹੜੇ, ਉਹਨਾਂ ਬੈਠ ਕੇ ਇੱਕ ਆਵਦਾ ਵਿਚਾਰ, ਆਵਦੀ ਮੀਟਿੰਗ ਬੜੀ ਵੱਡੀ ਕੀਤੀ ਸੀ। ਭਗਵੰਤ ਮਾਨ ਨੂੰ ਇਹ ਉਹਨਾਂ ਗੱਲ ਕਰਤੀ ਸੀ ਕਿ ਭਗਵੰਤ ਮਾਨ ਸਾਹਿਬ, ਜਿਹੜੇ ਰਸਤੇ ਬੰਦ ਅਸੀਂ ਕੀਤੇ ਨੇ, ਉਹ ਰਸਤੇ ਤੂੰ ਖੁਲ੍ਹਾਉਣੇ ਆ, ਤੁਸੀਂ ਖੁਲ੍ਹਾਉਣੇ ਆ, ਕਿਵੇਂ ਖੁਲ੍ਹਾਉਣੇ ਆ? ਤੇ ਭਗਵੰਤ ਮਾਨ ਸਾਹਿਬ ਨੇ ਇੱਕੋ ਹੀ ਗੱਲ ਕੀਤੀ ਸੀ ਕਿ ਇਹ ਤਾਂ ਸਾਡਾ ਚੰਦ ਮਿੰਟਾਂ ਦਾ ਕੰਮ ਹੈ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਨਾਲ ਲੋਕ ਚੱਲ ਕੇ ਜੰਗਾਂ ਵਿੱਚ ਜਾਂਦੇ ਸੀ, ਉਦੋਂ ਵੀ ਗੱਦਾਰ ਵਿੱਚੇ ਹੁੰਦੇ ਸੀ ਭਗਵੰਤ ਮਾਨ ਵਰਗੇ। ਤੇ ਅੱਜ ਵੀ ਜਿਹੜੀ ਐਡਾ ਵੱਡਾ ਅੰਦੋਲਨ ਖੜ੍ਹਾ ਕੀਤਾ ਸੀ ਕਿਸਾਨ, ਮਜ਼ਦੂਰ, ਆੜ੍ਹਤੀਆਂ, ਰੇਹੜੀ ਫੜ੍ਹੀ ਵਾਲਿਆਂ ਨੇ, ਤੇ ਉਸ ਦੇ ਪਿੱਠ ਪਿੱਛੇ ਭਗਵੰਤ ਮਾਨ ਸਰਕਾਰ ਨੇ ਤੇ ਭਗਵੰਤ ਮਾਨ ਨੇ ਤੇ ਭਗਵੰਤ ਮਾਨ ਦੀਆਂ ਜਿਹੜੇ ਮੰਤਰੀ ਸੀ, ਉਹਨਾਂ ਨੇ ਪਿੱਠ ਪਿੱਛੇ ਛੁਰਾ ਘੋਂਪਿਆ ਸੀ। ਇੱਕ ਸਾਡੇ ਤੋਂ ਪਰਦਾ ਕਰਕੇ ਮੀਟਿੰਗ ਦਾ ਝਾਂਸਾ ਦੇ ਕੇ, ਤੇ ਜਦੋਂ ਉੱਥੇ ਮੀਟਿੰਗ ਦਾ ਕੋਈ ਸਿੱਟਾ ਨਹੀਂ ਨਿਕਲਿਆ ਜਾਂ ਕੋਈ ਥੋੜ੍ਹਾ ਬਹੁਤਾ ਨਿਕਲਿਆ, ਅੱਗੇ ਮੀਟਿੰਗ ਲੈ ਕੇ ਉੱਥੋਂ ਖੜ੍ਹੇ ਹੋ ਗਏ ਸੀ, ਜੋ ਕਿ ਆਪਣੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜੋ ਕਿ ਸਰਵਣ ਸਿੰਘ ਪੰਧੇਰ ਸੀ, ਉਹਨੂੰ ਚੰਡੀਗੜ੍ਹ ਵਿੱਚ ਹੀ ਗ੍ਰਿਫਤਾਰ ਕਰ ਲਿਆ ਸੀ ਇਹਨਾਂ ਨੇ। ਬਾਕੀ ਜਿੰਨੇ ਆਗੂ ਸਾਹਿਬਾਨ ਹੈਗੇ ਸੀ, ਉਹਨਾਂ ਨੂੰ ਮੁਹਾਲੀ ਵਿੱਚ ਹੀ ਗ੍ਰਿਫਤਾਰ ਕਰ ਲਿਆ, ਕਿਉਂਕਿ ਆਗੂਆਂ ਨੂੰ ਵੀ ਆਪ ਦੇ ਵਿੱਚ ਪਤਾ ਨਾ ਲੱਗ ਸਕੇ ਤੇ ਕੋਈ ਮੋਰਚਿਆਂ ਤੇ ਖਬਰ ਨਾ ਪਹੁੰਚ ਸਕੇ। ਇਸ ਵਾਸਤੇ ਭਗਵੰਤ ਮਾਨ ਸਰਕਾਰ ਨੇ ਇਹ ਕੰਮ ਕੀਤਾ ਹੈ। ਅੱਜ ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਆਪ ਹੀ ਉਹ ਗੱਲ ਕਰ ਰਿਹਾ ਹੈ ਕਿ ਮੈਂ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਖੜ੍ਹਾ, ਮੈਂ ਜਾ ਕੇ ਕੇਂਦਰ ਸਰਕਾਰ ਨਾਲ ਉਹਨਾਂ ਦੀ ਗੱਲ ਕਰਵਾ ਸਕਦਾ, ਮੈਂ ਮੀਟਿੰਗ ਲੈ ਸਕਦਾ। ਤੇ ਭਗਵੰਤ ਮਾਨ ਸਾਹਿਬ ਨੂੰ ਪੁੱਛੇ ਕਿ ਅਸੀਂ ਕੇਂਦਰ ਨਾਲ ਆਪ ਹੀ ਮੀਟਿੰਗਾਂ ਕਰ ਸਕਦੇ ਹਾਂ, ਸਾਨੂੰ ਤੇਰੀ ਕੋਈ ਲੋੜ ਨਹੀਂ, ਕਿਉਂਕਿ ਤੈਨੂੰ ਦੇਖੋ ਡਰ ਸੀ ਕਿ ਈਡੀ ਦਾ, ਸੀਬੀਆਈ ਦਾ, ਕਿਉਂਕਿ ਜਿਹੜਾ ਕੇਜਰੀਵਾਲ ਨਾਲ ਜਿਹੜਾ ਘੁਟਾਲਾ ਕੀਤਾ ਸੀ, ਉਹ ਜੇਲ੍ਹ ਵਿੱਚ ਮੁੱਖ ਮੰਤਰੀ ਹੁੰਦਿਆਂ ਰਹਿ ਕੇ ਆਇਆ ਹੈ। ਇਸ ਵਾਸਤੇ ਤੈਨੂੰ ਇਹ ਡਰ ਸੀ ਕਿ ਮੇਰੇ ਮਗਰ ਵੀ ਈਡੀ ਨਾ ਲੱਗ ਜਾਵੇ ਜਾਂ ਮੇਰੇ ਮਗਰ ਵੀ ਕੋਈ ਜਾਂਚ ਜਾਂ ਸੀਬੀਆਈ ਦੀ ਜਾਂਚ ਨਾ ਲੱਗ ਜਾਵੇ। ਇਸ ਵਾਸਤੇ ਡਰ ਦਾ ਮਾਰਿਆ ਉਹਨਾਂ ਨੇ ਜਦੋਂ ਇਹਨੂੰ ਗੱਲ ਇਹ ਕੀਤੀ ਤੇ ਨਾਲ ਦੀ ਨਾਲ ਹੀ ਉਹਨੇ ਮੋਢੇ ਤੇ ਰੱਖ ਕੇ ਭਗਵੰਤ ਮਾਨ ਦੇ ਤੇ ਉਹਨਾਂ ਚਲਾਤੀ, ਜਿਹੜਾ ਕਿ ਇਹਨਾਂ ਸ਼ੰਭੂ ਤੇ ਖਨੌਰੀ ਰਤਨਪੁਰ ਬਾਰਡਰ ਤੇ ਕਿਸਾਨ ਮਜ਼ਦੂਰ ਬੈਠੇ ਸੀ, ਉਹਨਾਂ ਦਾ ਜਿਹੜੇ ਧਰਨੇ ਉਖਾੜ ਦਿੱਤੇ। ਪਰ ਭਗਵੰਤ ਮਾਨ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਧਰਨੇ ਤਾਂ ਉਖੇੜ ਦਿਆਂਗਾ, ਪਰ ਹੋ ਸਕਦਾ ਲੋਕ ਘਰੇ ਬੈਠ ਜਾਣਗੇ। ਭਗਵੰਤ ਮਾਨ ਸਾਹਿਬ, ਉਦੋਂ ਵੀ ਲੋਕ ਘਰੇ ਨਹੀਂ ਬੈਠੇ ਸੀ ਜਿੱਦਣ ਲੋਕਾਂ ਦੀ ਸ਼ਹੀਦੀਆਂ ਪਈਆਂ ਸੀ, ਤੇ ਲੋਕ ਅੱਜ ਵੀ ਘਰੇ ਨਹੀਂ ਬੈਠਣਗੇ। ਇਹ ਦੁੱਗਣੇ, ਤਿੱਗਣੇ, ਚੌਗਣੇ ਹੋ ਕੇ ਫਿਰ ਪੰਜਾਬ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਲੜਾਈ ਲੜਨਗੇ। ਲੜਾਈ ਲੜਨਗੇ, ਜਿੰਨਾ ਚਿਰ ਜਿੱਤ ਨਹੀਂ ਜਾਂਦੇ, ਓਨਾ ਚਿਰ ਲੜਾਈ, ਇਹ ਸੰਘਰਸ਼ ਜਾਰੀ ਰਹੇਗਾ। ਭਗਵੰਤ ਮਾਨ ਸਾਹਿਬ ਨੂੰ ਇੱਕ ਅਸੀਂ ਹੋਰ ਚੇਤਾਵਨੀ ਦਿੰਦੇ ਹਾਂ, ਤੂੰ ਇੰਨੀ ਹੋਰ ਫੌਜ ਲੈ ਕੇ ਆ ਜੀਂ, ਇੰਨੇ ਹੋਰ ਪੁਲਿਸ ਮੁਲਾਜ਼ਮ ਲੈ ਕੇ ਆ ਜੀਂ, ਜਿੰਨਾ ਆਵਦਾ ਸਿਵਲ ਪ੍ਰਸ਼ਾਸਨ ਲੈ ਕੇ ਆ ਜੀਂ, ਇੰਨੇ ਆਵਦੇ ਗੁੰਡੇ ਲੈ ਕੇ ਆ ਜੀਂ, ਜਿਹੜੇ ਤੇਰੇ ਐਮਐਲਏ ਅਸੀਂ ਗੁੰਡੇ ਬਣਾਏ ਨੇ, ਉਹ ਗੁੰਡੇ ਲੈ ਕੇ ਆ ਜੀਂ, ਅਸੀਂ ਫਿਰ ਵੀ ਪਿੱਛੇ ਹਟਣ ਵਾਲੇ ਨਹੀਂ ਹੈਗੇ ਹਾਂ। ਨਾ ਅੱਜ ਹਟੇ ਆਂ, ਨਾ ਕੱਲ੍ਹ ਹਟਾਂਗੇ, ਨਾ ਮਰਨੋਂ ਡਰੇ ਆਂ, ਨਾ ਡਰਾਂਗੇ। ਇਸ ਵਾਸਤੇ ਭਗਵੰਤ ਮਾਨ ਸਾਹਿਬ, ਤੈਨੂੰ ਹਰੇਕ ਗੱਲ ਦਾ ਪਤਾ ਹੈ, ਕਿਉਂਕਿ ਜਦੋਂ ਤੂੰ ਆਪਣੀ ਸਰਕਾਰ ਬਣਾਉਣੀ ਸੀ, ਇਸ ਤਰ੍ਹਾਂ ਕਿਰਤੀ ਕਾਮਿਆਂ ਦੇ ਧਰਨਿਆਂ ਦੇ ਵਿੱਚ ਬਹਿੰਦਾ ਸੀ, ਤੇਰਾ ਹਰੇਕ ਐਮਐਲਏ ਸਾਡੇ ਧਰਨਿਆਂ ਦੇ ਵਿੱਚ ਆ ਕੇ ਬਹਿੰਦਾ ਸੀ। ਪਰ ਅੱਜ ਕੀ ਹੈ, ਜਦੋਂ ਤੈਨੂੰ ਸੱਤਾ ਦਾ ਨਸ਼ਾ ਹੋ ਗਿਆ ਹੈ, ਤੂੰ ਆਪਣੇ ਆਪ ਭੁੱਲ ਗਿਆ ਹੈ। ਪਹਿਲਾਂ ਤੂੰ ਆਵਦੇ ਬੀਵੀ ਬੱਚੇ ਭੁੱਲੇ, ਹੁਣ ਤੂੰ ਆਹ ਕਿਰਤੀ ਕਾਮੇ ਭੁੱਲ ਗਏ ਨੇ ਜਿਨ੍ਹਾਂ ਨੇ ਤੈਨੂੰ ਕੁਰਸੀ ਤੇ ਬਿਠਾਇਆ ਹੈ।
ਇਸ ਵਾਸਤੇ ਤੈਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਇਹਨਾਂ ਲੋਕਾਂ ਨੇ ਮੇਰੇ ਸਿਰ ਤੇ ਤਾਜ ਰੱਖਿਆ ਹੈ ਤੇ ਮੈਂ ਉਹਨਾਂ ਲੋਕਾਂ ਤੇ ਡਾਂਗਾਂ ਵਰ੍ਹਾਵਣ ਲੱਗ ਪਿਆ, ਉਹਨਾਂ ਲੋਕਾਂ ਦੇ ਮੈਂ ਟੈਂਟ ਪੱਟਤੇ ਨੇ। ਉਹ ਸਾਡੀਆਂ ਉੱਥੇ ਟਰਾਲੀਆਂ ਖੜੀਆਂ ਸੀ, ਸਾਡੇ ਟਰੈਕਟਰ ਖੜੇ ਸੀ, ਉਹ ਸਾਡੇ ਕੋਲ ਟੈਂਕ ਨਹੀਂ ਹੈਗੇ ਸੀ, ਉਹ ਟਰਾਲੀਆਂ ਸਾਡੀਆਂ ਕੋਲ ਮਿਜ਼ਾਈਲਾਂ ਨਹੀਂ ਸੀ, ਉਹ ਪਿਆਜ਼ ਸਾਡਾ, ਆਲੂ ਸਾਡੇ ਕੋਈ ਐਟਮ ਬੰਬ ਨਹੀਂ ਹੈਗੇ ਸੀ, ਜਿਹੜੇ ਤੈਨੂੰ ਡਰਾਈ ਜਾਂਦੇ ਸੀ ਜਾਂ ਤੇਰੀ ਕੇਂਦਰ ਨੂੰ ਡਰਾਈ ਜਾਂਦੇ ਸੀ। ਇਸ ਵਾਸਤੇ ਤੇਰਾ ਫਿੱਟੇ ਮੂੰਹ ਇਹੋ ਜਿਹੇ ਦਾ, ਜੋ ਕਿ ਤੂੰ ਸਾਡੇ ਬੀਬੀਆਂ ਤੇ, ਸਾਡੇ ਬਜ਼ੁਰਗਾਂ ਤੇ, ਸਾਡੀਆਂ ਮਾਤਾਵਾਂ ਤੇ ਤੂੰ ਇਹ ਡਾਂਗ ਵਰ੍ਹਾਈ ਹੈ। ਤੈਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈਣਾ ਹੈ। ਅੱਜ ਭੁਗਤ ਲਈਂ, ਭਾਵੇਂ ਕੱਲ੍ਹ ਭੁਗਤ ਲਈਂ, ਤੈਨੂੰ ਇਹ ਵੱਲ ਦੱਸਾਂਗੇ ਤੇ ਤੈਨੂੰ ਪਿੰਡਾਂ ਵਿੱਚ ਜਿਵੇਂ ਕਿ BJP ਦਾ ਹਾਲ ਹੋਇਆ ਸੀ, ਉਸ ਤੋਂ ਦੋ ਗੁਣਾ ਜ਼ਿਆਦਾ ਤੇਰਾ ਹਾਲ ਹੋਣਾ ਹੈ, ਉਸ ਤੋਂ ਦੋ ਗੁਣਾ ਜ਼ਿਆਦਾ ਤੇਰਾ ਹਾਲ ਕਰਕੇ ਛੱਡਾਂਗੇ। ਕਿਉਂਕਿ ਅਸੀਂ ਭੁੱਲ ਗਏ ਸੀ ਕਿ ਨੌਕਰ ਕੀ ਹੁੰਦਾ ਹੈ, ਅਸੀਂ ਇਹ ਭੁੱਲ ਗਏ ਸੀ ਕਿ ਨੌਕਰ ਕੀ ਹੁੰਦਾ ਹੈ, ਤੇ ਅੱਜ ਤੁਸੀਂ ਸਾਡੇ ਮਾਲਕ ਬਣ ਕੇ ਬਹਿ ਗਏ ਜੇ। ਜਿਵੇਂ ਕਿ ਇੱਕ ਨੌਕਰ ਦਾ ਨਾਮ ਮਾਲਕ ਸੀ ਤੇ ਮਾਲਕ ਦਾ ਨਾਮ ਇੱਕ ਕਿਰਤੀ ਸੀ। ਜਦੋਂ ਉਹ ਕਿਰਤੀ ਆਵਦੇ ਮਾਲਕ ਨੂੰ ਸੱਦਦਾ, ਨੌਕਰ ਨੂੰ ਸੱਦਦਾ ਸੀ, ਪਰ ਉਹਦਾ ਨਾਮ ਮਾਲਕ ਸੀ। ਜਦੋਂ ਸੱਦਦਾ ਸੀ ਤੇ ਲੋਕ ਇਹ ਗੱਲ ਵੇਖਦੇ ਸੀ ਵੀ ਇਹ ਬੰਦਾ ਤਾਂ ਨੌਕਰ ਹੈ, ਪਰ ਇਹ ਮਾਲਕ ਕਿਉਂ ਸੱਦਦਾ ਇਹਨੂੰ? ਪਰ ਉਹਦਾ ਅਸਲ ਤੇ ਨਾਂ ਕੀ ਸੀ? ਮਾਲਕ। ਇਹਨਾਂ ਦਾ ਨਾਂ ਆਪਾਂ ਮਾਲਕ ਰੱਖ ਦਿੱਤਾ ਹੈ। ਅੱਧੀ ਅੱਧੀ ਰਾਤ ਤੱਕ ਇਹਨਾਂ ਦੇ MLA ਨੂੰ ਘਰੇ ਜਾ ਜਾ ਕੇ ਆ ਬਿਸਕੁਟ, ਚਾਵਾਂ, ਕਾਜੂ ਬਦਾਮ ਖਵਾ ਖਵਾ ਕੇ ਜਿਤਾਏ ਨੇ। ਅੱਜ ਇਹਨਾਂ ਨੂੰ ਬੋਲਣ ਦਾ ਵੱਲ ਭੁੱਲ ਗਿਆ ਹੈ। ਅੱਜ ਇਹ ਕਿਸੇ ਬੰਦੇ ਨਾਲ ਹੱਥ ਮਿਲਾਉਣ ਤੋਂ ਵੀ ਕਾਨਾਕਾਨੀ ਕਰਦੇ ਨੇ, ਕਿਉਂਕਿ ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਕੁਰਸੀਆਂ ਦਵਾਈਆਂ, ਅੱਜ ਇਹਨਾਂ ਨੂੰ ਤਨਖਾਹਾਂ ਦਵਾ ਰਿਹਾ। ਉਹ ਤੁਹਾਡੇ ਵੀਰੋ, ਉਹ ਤੁਹਾਡੇ ਟੈਕਸ ਦੀਆਂ ਤਨਖਾਹਾਂ ਨੇ। ਅੱਜ ਮੁਲਾਜ਼ਮ ਸਾਡੇ ਬੈਠੇ ਨੇ, ਮੁਲਾਜ਼ਮਾਂ ਦੇ ਅੱਗੇ ਅਸੀਂ ਹੱਥ ਕਿਉਂ ਨਹੀਂ ਚੱਕਦੇ? ਇੱਕੋ ਹੀ ਕਮੀ ਹੈ ਕਿ ਸਾਡੇ ਵਿੱਚੋਂ ਨੇ, ਕੋਈ ਸਾਡਾ ਭਰਾ ਹੈ, ਕੋਈ ਸਾਡਾ ਚਾਚਾ ਹੈ, ਕੋਈ ਸਾਡਾ ਤਾਇਆ ਹੈ। ਪਰ ਇਸ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਕਿ ਜਦੋਂ ਇਹਨਾਂ ਖਾਕੀ ਵਰਦੀਆਂ ਵਾਲਿਆਂ ਨੇ ਬਗਾਵਤ ਤੁਹਾਡੇ ਨਾਲ ਕਰਤੀ ਤੇ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ, ਭਾਵੇਂ ਮੋਦੀ ਹੋਵੇ ਤੇ ਭਾਵੇਂ ਕੇਜਰੀਵਾਲ ਹੋਵੇ ਤੇ ਭਾਵੇਂ ਭਗਵੰਤ ਮਾਨ ਹੋਵੇ। ਇਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹ ਜਿਹੜੇ ਬੰਦੇ ਬੈਠੇ ਨੇ, ਇਹਨਾਂ ਅਕਬਰ ਦਾ ਮੂੰਹ ਮੋੜਤਾ, ਇਹਨਾਂ ਬਾਬਰ ਦਾ ਮੂੰਹ ਮੋੜਤਾ, ਇਹਨਾਂ ਜਿੰਨੇ ਵੀ ਲੋਕ ਤਸ਼ੱਦਦ ਕਰਦੇ ਆਏ ਸੀ, ਉਹਨਾਂ ਦੇ ਸਾਰਿਆਂ ਦੇ ਮੂੰਹ ਮੋੜ ਦਿੱਤੇ ਸੀ। ਤੇ ਅੱਜ ਕੀ ਹੈ ਭਗਵੰਤ ਮਾਨ ਸਾਹਿਬ, ਅੱਜ ਤੇਰਾ ਵੀ ਮੂੰਹ ਮੋੜਿਆ ਪਿਆ ਹੈ, ਕਿਉਂਕਿ ਅੱਜ ਹੀ ਤੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਮੈਂ ਕਿਸਾਨਾਂ ਨਾਲ ਜਾ ਕੇ ਤੇ ਕਿਸਾਨਾਂ ਦੇ ਨਾਲ ਖਲੋ ਕੇ ਮੈਂ ਉਹਨਾਂ ਦਾ ਹੱਕ ਦਵਾਵਾਂਗਾ। ਸਾਨੂੰ ਤੇਰੇ ਹੱਕ ਦਵਾਇਆਂ ਨਹੀਂ ਮਿਲਣੇ, ਸਾਨੂੰ ਹੱਕ ਆਵਦੇ ਖੋਹਣੇ ਪੈਣੇ ਆ, ਚਾਹੇ ਅਸੀਂ ਅੱਜ ਖੋਹ ਲਈਏ ਤੇ ਚਾਹੇ ਕੱਲ੍ਹ ਖੋਹ ਲਈਏ। ਤੈਨੂੰ ਇਹ ਵੀ ਦੱਸਾਂਗੇ ਕਿ ਆਹ ਜ਼ਮੀਨਾਂ ਹਰੇਕ ਬੰਦੇ ਨੂੰ ਵਿਧਾਨ ਦੇ ਵਿੱਚ ਲਿਖਿਆ ਕਿ 7.5 ਕਿੱਲੇ, 17.5 ਕਿੱਲੇ ਜ਼ਮੀਨ ਇੱਕ ਬੰਦਾ ਰੱਖ ਸਕਦਾ ਹੈ, ਪਰ ਤੁਹਾਡੇ ਮੰਤਰੀਆਂ ਕੋਲ, ਤੁਹਾਡੀ ਅਫਸਰਸ਼ਾਹੀ ਕੋਲ ਸਭ ਤੋਂ ਜ਼ਿਆਦਾ ਜ਼ਮੀਨਾਂ ਤੇ ਸਭ ਤੋਂ ਜ਼ਿਆਦਾ ਪੈਸਾ ਉਹਨਾਂ ਕੋਲ ਏ। ਉਹ ਅਸੀਂ ਜਿੱਦਣ ਆਵਦੇ ਮਨ ਦੇ ਵਿੱਚ ਧਾਰ ਲਿਆ ਕਿ ਅਸੀਂ ਇਹ ਜ਼ਮੀਨਾਂ ਖੋਹਣੀਆਂ ਨੇ ਤੇ ਅਸੀਂ ਖੋਹ ਕੇ ਵਿਖਾਵਾਂਗੇ। ਅਸੀਂ ਇਹਨਾਂ ਦੀਆਂ ਕੋਠੀਆਂ ਤੇ ਕਬਜ਼ਾ ਕਰਨਾ ਹੈ, ਉਹ ਕਰਕੇ ਵਿਖਾਵਾਂਗੇ। ਪਰ ਕੁਛ ਦਿਨ ਤੇ ਕੁਛ ਟਾਈਮ ਹੈ ਵੀਰੋ, ਜਿੱਦਣ ਅਸੀਂ ਵੱਡੇ ਹੋ ਗਏ, ਜਿੱਦਣ ਅਸੀਂ ਤਗੜੇ ਹੋ ਗਏ, ਉਹ ਦਿਨ ਭਗਵੰਤ ਮਾਨ ਸਾਹਿਬ, ਚਾਹੇ ਕੋਈ ਅਕਾਲੀਆਂ ਦਾ ਮੰਤਰੀ ਸੀ, ਚਾਹੇ ਕੋਈ ਕਾਂਗਰਸ ਦਾ ਮੰਤਰੀ ਹੈ, ਚਾਹੇ ਕੋਈ ਆਮ ਪਾਰਟੀ ਦਾ ਮੰਤਰੀ ਹੈ, ਚਾਹੇ ਕਿਸੇ ਹੋਰ ਜਾਤੀ ਦਾ ਮੰਤਰੀ ਹੈ, ਪਰ ਅਸੀਂ ਉਹਨਾਂ ਕੋਲੋਂ ਜ਼ਮੀਨਾਂ ਖੋਹ ਕੇ ਇਹਨਾਂ ਗਰੀਬਾਂ ਦੇ ਵਿੱਚ ਵੰਡਾਂਗੇ। ਜਿਹਦੇ ਕੋਲ 3 ਕਿੱਲੇ ਹੈ, ਦੋ ਦੇ ਤੇ ਪੰਜ ਬਣਾਵਾਂਗੇ। ਇਹ ਸਾਡਾ ਵਿਧਾਨ ਦੇ ਵਿੱਚ, ਸਾਡੀ ਜਥੇਬੰਦੀ ਦਾ ਵਿਧਾਨ ਹੈ ਜਿਹੜਾ, ਉਹਦੇ ਵਿੱਚ ਇਹ ਲਿਖਿਆ ਹੋਇਆ ਹੈ। ਅਸੀਂ ਉਸ ਤੇ ਗੱਲ ਦੇ ਪੂਰਨੇ ਪਾਵਾਂਗੇ। ਆਹ ਕਿਰਤੀ ਤੇ ਕਾਮਿਆਂ ਦਾ ਇੱਕ ਦਿਨ ਰਾਜ ਲਿਆਵਾਂਗੇ, ਚਾਹੇ ਸਾਨੂੰ ਜੋ ਮਰਜ਼ੀ ਕਰਨਾ ਪੈ ਜਾਵੇ। ਭਗਵੰਤ ਮਾਨ ਸਾਹਿਬ, ਸਾਨੂੰ ਲਾਸ਼ਾਂ ਤੋਂ ਤੂੰ ਲੰਘਾ ਦੇਈਂ, ਸਾਡੀਆਂ ਲਾਸ਼ਾਂ ਤੋਂ ਲੰਘ ਜਾਈਂ, ਸਾਨੂੰ ਫਿਰ ਵੀ ਕੋਈ ਪਰਵਾਹ ਨਹੀਂ ਹੈ। ਅਸੀਂ ਇੱਕ ਮਰਾਂਗੇ ਤੇ ਚਾਰ ਜੰਮਣ ਲਈ ਤਿਆਰ ਹੈ ਤੇ ਚਾਰ ਜੰਮਣ ਲਈ ਲੜਨ ਲਈ ਤਿਆਰ ਹੋਵਾਂਗੇ। ਇਸ ਵਾਸਤੇ ਭਗਵੰਤ ਮਾਨ ਸਾਹਿਬ ਨੂੰ ਅਸੀਂ ਹਰ ਗੱਲ ਤੇ ਚੇਤਾਵਨੀ ਦਿੰਦੇ ਹਾਂ, ਨਾਲ ਕੇਂਦਰ ਦੀ ਸਰਕਾਰ ਨਾਲ ਵੀ, ਜੋ ਕਿ ਕੇਂਦਰ ਦੀ ਸਰਕਾਰ ਕੁਛ ਹੋਰ ਹੀ ਬੋਲ ਗਈ ਸੀ, ਅਮਿਤ ਸ਼ਾਹ ਨੇ ਕੁਛ ਹੋਰ ਬਿਆਨ ਦਿੱਤੇ ਸੀ। ਉਹਨਾਂ ਬਿਆਨਾਂ ਨਾਲ ਸਾਨੂੰ ਕੁਛ ਨਹੀਂ ਪੈਣਾ, ਪਰ ਜਿੱਦਣ ਅਸੀਂ ਆ ਗਏ, ਉਦਣ ਨਾ ਤੇਰੀ ਸਰਕਾਰ ਰਹਿਣੀ ਹੈ ਤੇ ਨਾ ਤੂੰ ਰਹਿਣਾ ਹੈ। ਇਹੀ ਬੇਨਤੀਆਂ ਨੇ, ਹਰੇਕ ਬੰਦੇ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ। ਇੱਕ ਛੋਟੀ ਜਿਹੀ ਗੱਲ ਹੋਰ ਕਰ ਲਾਂ। ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀਆਂ ਸੁਸਾਇਟੀਆਂ ਨੇ, ਆਪਣੇ ਪਿੰਡਾਂ ਦੇ ਵਿੱਚ ਜੋ ਸੁਸਾਇਟੀਆਂ ਚੱਲ ਰਹੀਆਂ ਨੇ, ਉਹਨਾਂ ਸੁਸਾਇਟੀਆਂ ਨੂੰ ਵੰਡਿਆ ਕੀਤਾ ਜਾਣਾ ਜੇ। ਜਿੱਥੇ ਪੰਚਾਇਤਾਂ ਦੀ ਜ਼ਮੀਨਾਂ ਪਈਆਂ ਨੇ, ਉਹਨਾਂ ਪੰਚਾਇਤਾਂ ਦੀ ਜ਼ਮੀਨ ਤੇ ਇੱਕ ਵੱਡੇ ਵੱਡੇ ਸਟੋਰ ਬਣਾਏ ਜਾਣੇ ਨੇ, ਜਿਹੜਾ ਕਿ ਆੜ੍ਹਤੀ ਵਰਗ ਬਿਲਕੁਲ ਖਤਮ ਹੋ ਜਾਣਾ ਜੇ। ਸਰਕਾਰ ਨੇ ਉਸ ਕਾਰਪੋਰੇਟ ਘਰਾਣਿਆਂ ਨੂੰ ਉਹ ਸੁਸਾਇਟੀ ਦੇ ਵਿੱਚੋਂ ਜਿਹੜੀ ਫਸਲ ਆਪਣੀ ਹੋਵੇਗਾ, ਉਹ ਫਸਲ ਉੱਥੇ ਡੰਪ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਉਸ ਫਸਲ ਨੂੰ ਵਪਾਰੀ ਚੱਕਣਗੇ, ਕਾਰਪੋਰੇਟ ਘਰਾਣੇ ਚੱਕਣਗੇ। ਇਹ ਖਬਰ ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀ ਹੈ, ਇਹ ਵੀ ਜਾਰੀ ਹੋ ਚੁੱਕੀ ਹੈ। ਉਦਣ ਹੀ ਮੈਂ ਇੱਕ ਸੁਸਾਇਟੀ ਵਾਲੇ ਕੋਲ ਬੈਠਾ ਸੀ, ਉਹਨੇ ਸਾਰੀ ਗੱਲ ਦੱਸੀ ਸੀ। ਉਹਨੇ ਆਖਿਆ ਜਿਹੜੀਆਂ ਤੁਹਾਡੀਆਂ ਪਿੰਡਾਂ ਦੇ ਵਿੱਚ ਸੁਸਾਇਟੀਆਂ ਨੇ, ਉਹਨਾਂ ਸੁਸਾਇਟੀਆਂ ਨੂੰ ਆਹ ਕਾਰਨਾਮੇ ਦੇ ਵਿੱਚ ਬਦਲਣ ਲੱਗੇ ਨੇ। ਜੋ ਉਹ ਬਾਈ ਜੀ ਕਾਰਨਾਮੇ ਦੇ ਵਿੱਚ ਬਦਲੇ ਗਏ ਤੇ ਜਿਹੜਾ ਆਪਣਾ ਆੜ੍ਹਤੀਏ ਨਾਲ ਖੂਨ ਨਹੁੰ ਮਾਸ ਦਾ ਰਿਸ਼ਤਾ ਹੈ, ਉਹ ਬਾਈ ਜੀ ਟੁੱਟ ਜਾਣਾ ਜੇ। ਆਪਣਾ ਕੋਈ ਜੀ ਬਿਮਾਰ ਰਾਤ ਨੂੰ ਅੱਧੀ ਰਾਤ ਹੋ ਜਾਂਦਾ ਤਾਂ ਆਪਾਂ ਫੋਨ ਮਾਰਦੇ ਹਾਂ ਆੜ੍ਹਤੀਏ ਨੂੰ, ਭਾਈ ਇੰਨੇ ਪੈਸੇ ਚਾਹੀਦੇ ਨੇ, ਸਾਡਾ ਬਜ਼ੁਰਗ ਢਿੱਲਾ ਹੋ ਗਿਆ ਹੈ। ਉਹ ਕਿਵੇਂ ਕਿਵੇਂ ਮਰਜ਼ੀ ਕਰਕੇ ਜਾਂ ਤਾਂ ਚੈੱਕ ਦਿੰਦਾ, ਜੋ ਚੈੱਕ ਨਹੀਂ ਦਿੰਦਾ ਤਾਂ ਕੈਸ਼ ਦੇ ਦਿੰਦਾ। ਇਸ ਵਾਸਤੇ ਆਪਾਂ ਨੂੰ ਉਹ ਬੜਾ ਵੱਡਾ ਘਾਟਾ ਪੈਣ ਵਾਲਾ ਜੇ। ਤੁਸੀਂ ਤਗੜੇ ਹੋ ਜਾਓ, ਜਿੰਨਾ ਚਿਰ ਤੁਸੀਂ ਤਗੜੇ ਨਹੀਂ ਹੁੰਦੇ ਭਾਈ, ਇਵੇਂ ਆਪਣੀ ਲੁੱਟ ਖਸੁੱਟ ਹੁੰਦੀ ਰਹਿਣੀ ਹੈ। ਇਸ ਲੁੱਟ ਖਸੁੱਟ ਤੋਂ ਬਚਣ ਵਾਸਤੇ ਆਪਾਂ ਨੂੰ ਏਕਤਾ ਦਾ ਸਬੂਤ ਦੇਣਾ ਪੈਣਾ ਹੈ। ਇਹੋ ਹੀ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।